ਰੱਬ ਜਾਣੇ ਹੁਣ ਇਹਨਾਂ ਕੋ ਕੋਈ ਇੰਜੈਕਸ਼ਨ ਗਲਤ ਲੱਗਿਆ ਜਾਂ ਕੀ ਹੈ ਕੀ ਨਹੀਂ, ਬਟ ਬੱਚੇ ਦੀ ਡੈਥ ਹੋਣੀ ਹੋਣੀ ਨਹੀਂ ਸੀ, ਜਿਸ ਹਿਸਾਬ ਨਾਲ ਬੱਚਾ ਹੈਲਥਫੁਲ ਸੀ।
ਪਹਿਲਾਂ ਆਪਾਂ ਚੰਡੀਗੜ੍ਹ ਦਾ ਰੋਡ ਜਾਮ ਕਰਨਾ।
ਤੇ ਇਹ ਤੁਹਾਨੂੰ ਇਹ ਕੁਝ ਨਹੀਂ ਦੱਸਿਆ ਵੀ ਕਿੱਦਾਂ ਡੈਥ ਹੋਈ ਬੱਚੇ ਦੀ?
ਨਹੀਂ ਜੀ ਨਹੀਂ, ਇਹਦੇ ਬਾਰੇ ਕੋਈ ਕੁਝ ਨਹੀਂ ਦੱਸਿਆ। ਅਸੀਂ ਇਹੀ ਗੱਲ ਬਾਰੇ ਜਾਣਕਾਰੀ ਲੈਣ ਬਾਰੇ ਵੀ ਬੱਚੇ ਨੂੰ ਕੀ ਪ੍ਰੋਬਲਮ ਹੋ ਗਈ ਸੀ, ਜਦ ਕਿ ਬੱਚਾ 28 ਦਿਨਾਂ ਤੋਂ ਤੁਹਾਡੇ ਕੋਲ ਐਡਮਿਟ ਸੀ, ਤੁਹਾਨੂੰ ਨਹੀਂ ਸੀ ਸਮਝ ਆ ਰਿਹਾ, ਤੁਸੀਂ ਸਾਨੂੰ ਜਵਾਬ ਦੇ ਦਿੰਦੇ, ਅਸੀਂ ਚਲੋ ਹੋਰ ਹਸਪੀਟਲ ਨੇ ਬੱਚਿਆਂ ਵਾਲੇ, ਅਸੀਂ ਹੋਰ ਕਿਧਰੇ ਦਿਖਾ ਲੈਂਦੇ।
ਸਾਡੇ ਕੋਲ ਇਹ ਗੱਲ ਆਈ ਹੈ ਵੀ ਇਹਦੇ ਕੋਲ ਜੋ ਲਾਇਸੈਂਸ ਹੈ ਵੀ ਇਹਦੇ ਕੋਲ ਡਿਗਰੀ ਨਹੀਂ ਹੈਗੀ, ਇਹਦੇ ਕੋਲ ਡਿਪਲੋਮਾ ਹੈ। ਅਸੀਂ ਇਹ ਵੀ ਪ੍ਰਸ਼ਾਸਨ ਨੂੰ ਬੇਨਤੀ ਕਰਦੇ ਹਾਂ, ਇਸ ਦੀ ਪੁਖਤਾ ਤਰੀਕੇ ਦੇ ਨਾਲ ਜਾਂਚ ਕੀਤੀ ਜਾਵੇ। ਜੇ ਕਿ ਕੋਈ ਡਿਪਲੋਮਾ ਹੈ ਤੇ ਇੱਕ ਡਿਪਲੋਮੇ ਵਾਲਾ ਬੰਦਾ ਹਸਪੀਟਲ ਕਿੱਦਾਂ ਚਲਾ ਸਕਦਾ ਹੈ?
ਇਹੋ ਜੀ ਲੁੱਟ ਖਸੋਟ ਅੱਜ ਤੱਕ ਮੈਂ ਦੁਨੀਆ ਦੇ ਉੱਤੇ ਨਹੀਂ ਦੇਖੀ।
ਡਿਪਟੀ ਸਾਹਿਬ ਨੂੰ ਕਹਿੰਦਾ, ਤੂੰ ਕਹਿੰਦਾ ਕੀ ਲੈਣ ਆ ਗਿਆ ਇੱਥੇ? ਕਹਿੰਦਾ ਮੈਂ ਜੱਜ ਨਾਲ ਗੱਲ ਕਰਾਂਗਾ, ਤੂੰ ਆ ਕੀ ਲੈਣ ਗਿਆ?
ਔਰ ਸਭ ਨਾਲ ਵੱਡੀ ਫਰੋਡਬਾਜ਼ੀ ਹੈ ਵੀ ਜਿਹੜੇ ਆ ਪੈਸੇ ਆਪਣਾ ਆਯੁਸ਼ਮਾਨ ਕਾਰਡ ਹੈ ਜੋ ਸਰਕਾਰ ਨੇ ਆਪਾਂ ਨੂੰ ਦਿੱਤਾ ਹੈ, ਆਯੁਸ਼ਮਾਨ ਕਾਰਡ ਦੇ ਵਿੱਚੋਂ ਵੀ ਪੈਸੇ ਕੱਢ ਰਿਹਾ ਔਰ ਕੈਸ਼ ਵੀ ਲੈ ਰਿਹਾ ਹੈ।
ਪਹਿਲੀ ਗੱਲ ਤਾਂ ਇਹ ਹੈ ਵੀ ਇਹ ਮੈਂਟਲੀ ਪਾਗਲ ਹੈ। ਇਹਦੀ ਡਾਕਟਰ ਦੀ ਘਰ ਵਾਲੀ ਨੇ ਕਿਹਾ ਉਹ ਮੈਂਟਲੀ ਪਾਗਲ ਹੋ ਗਿਆ, ਜੋ ਪਤਾ ਨਹੀਂ ਮੈਂ ਦਵਾਈ ਕਿਹੜੀ ਦੇਣੀ ਕਿਹੜੀ ਨਹੀਂ ਦੇਣੀ, ਬੱਚੇ ਤਾਂ ਡੈੱਡ ਹੋ ਰਹੇ ਨੇ।
ਮੈਂ ਪਹਿਲੇ ਵੀ ਉਹਦੇ ਤੇ ਕਈ ਕੇਸ ਜਿਹੜੇ ਨੇ ਆਏ ਨੇ, ਪਰ ਉਹ ਲੋਕ ਗਰੀਬ ਹੋਣ ਕਰਕੇ ਜਿਹੜੇ ਕੇਸ ਨੇ ਦੱਬੇ ਜਾਂਦੇ ਨੇ।
ਸਰਕਾਰੀ ਹਸਪਤਾਲ ਤਾਂ ਮੌਜੂਦ ਨੇ, ਉੱਥੇ ਕਿਉਂ ਨਹੀਂ ਜਾਂਦੇ ਲੋਕੀ?
ਅਸੀਂ ਮੂਰਖ ਹਾਂ? ਅਸੀਂ ਘਰੋਂ ਕੱਢਿਆ ਸਾਨੂੰ, ਇਹ ਵਿਹਲੇ ਅਸੀਂ।
Rajpura ਦੇ ਵਿੱਚ ਅਸੀਂ ਇਸ ਵਕਤ ਮੌਜੂਦ ਹਾਂ ਔਰ ਨੈਸ਼ਨਲ ਹਾਈਵੇ ਦੇ ਉੱਤੇ ਧਰਨਾ ਲਗਾਉਣ ਦੀ ਤਿਆਰੀ ਕੀਤੀ ਜਾ ਰਹੀ ਹੈ, ਕਿਉਂਕਿ ਰਾਜਪੁਰੇ ਦੇ ਵਿੱਚ ਇੱਕ ਪ੍ਰਾਈਵੇਟ ਹਸਪਤਾਲ ਹੈ ਜਿਹਦੇ ਵਿੱਚ ਲੰਮੇ ਸਮੇਂ ਤੋਂ ਇਸ ਤਰੀਕੇ ਦੀਆਂ ਘਟਨਾਵਾਂ ਵਾਪਰ ਰਹੀਆਂ ਨੇ ਕਿ ਪੈਸੇ ਲਏ ਜਾਂਦੇ ਆ ਹੱਦ ਤੋਂ ਵੱਧ ਤੇ ਉਸ ਤੋਂ ਬਾਅਦ ਜੋ ਵੀ ਉੱਥੇ ਐਡਮਿਟ ਵੀ ਹੁੰਦਾ ਹੈ, ਉਹਨੂੰ ਵੀ ਆਪਣੀ ਜਾਨ ਗਵਾਉਣੀ ਪੈਂਦੀ ਹੈ ਤੇ ਉਸ ਤੋਂ ਬਾਅਦ ਉਸ ਦੀ ਡੈੱਡ ਬੋਡੀ ਵੀ ਦੱਸਿਆ ਜਾ ਰਿਹਾ ਕਿ ਨਹੀਂ ਦਿੱਤੀ ਜਾਂਦੀ। ਇਹ ਪੁਲਿਸ ਆਫੀਸਰ ਨੇ ਜਿਹੜੇ, ਉਹਨਾਂ ਦੇ ਨਾਲ ਹੁਣ ਗੱਲਬਾਤ ਹੋ ਰਹੀ ਹੈ। ਪੁਲਿਸ ਜਿਹੜੀ ਹੈ ਉਹ ਮਨਾਉਣ ਦੀ ਕੋਸ਼ਿਸ਼ ਕਰ ਰਹੀ ਹੈ, ਕਿਉਂਕਿ ਇਸ ਵਕਤ ਅਸੀਂ ਨੈਸ਼ਨਲ ਹਾਈਵੇ ਦੇ ਉੱਤੇ ਮੌਜੂਦ ਹਾਂ, ਜਿਹਨੂੰ ਗਗਨ ਚੌਂਕ ਵੀ ਕਿਹਾ ਜਾਂਦਾ ਹੈ, ਔਰ ਅੰਮ੍ਰਿਤਸਰ ਤੋਂ ਇਹ ਸਿੱਧਾ ਦਿੱਲੀ ਨੂੰ ਜਿਹੜਾ ਰਾਹ ਜਾਂਦਾ ਹੈ, ਉਸ ਦੇ ਉੱਤੇ ਇਸ ਵਕਤ ਸੰਗਤ ਡਟੀ ਹੋਈ ਹੈ। ਇੱਥੇ ਮੇਰੇ ਨਾਲ ਇੱਥੇ ਭੈਣ ਮੌਜੂਦ ਨੇ। ਭੈਣ ਜੀ, ਤੁਹਾਡਾ ਬੇਟਾ ਸੀਗਾ ਜੀ ਹੁਣ? ਅੱਛਾ, ਤੁਹਾਡਾ ਬੇਟਾ ਸੀਗਾ ਜੀ। ਭੈਣ ਜੀ, ਕੀ ਕੇਸ ਹੋਇਆ ਸੀਗਾ ਜੀ, ਜਿਹੜੀ ਅੱਜ ਕਾਲ ਦਿੱਤੀ ਹੋਈ ਹੈ, ਸਾਰਾ ਰੋਡ ਜਾਮ ਕੀਤਾ ਹੋਇਆ, ਕੀ ਕੇਸ ਸੀਗਾ ਜੀ ਇਹ? ਕਿੰਨੀ ਉਮਰ ਸੀ ਬੱਚੇ ਦੀ?
ਬੱਚਾ ਮਹੀਨੇ ਦਾ ਹੋ ਗਿਆ ਸੀਗਾ।
ਅੱਛਾ ਜੀ।
ਹਾਂਜੀ, ਇੱਥੇ ਹੀ ਮਹੀਨੇ ਦਾ ਹੋ ਗਿਆ ਬੱਚਾ। ਅਸੀਂ ਜਦੋਂ ਬੱਚਾ ਹੋਇਆ, ਦੂਜੇ ਦਿਨ ਅਸੀਂ ਇੱਥੇ ਲੈ ਆਏ ਆ ਬੱਚੇ ਨੂੰ। ਜਿਵੇਂ ਲੈਟਰਿੰਗ ਨਹੀਂ ਆਈ, ਬਾਥਰੂਮ ਨਹੀਂ ਆਇਆ, ਅਸੀਂ ਇੱਥੇ ਐਡਮਿਟ ਕਰਵਾ ਤਾ। ਉਹਨਾਂ ਨੇ ਆਖਿਆ ਭਲਾ 2-3 ਦਿਨਾਂ ਤੱਕ ਦੇ ਦਾਂਗੇ ਬੱਚਾ, ਭਲਾ ਠੀਕ ਹੈ।
ਅਸੀਂ ਜਦੋਂ ਦੂਜੇ ਤੀਜੇ ਦਿਨ ਫੇਰ ਆਏ ਹਾਂ, ਬੱਚਾ ਠੀਕ ਹੀ ਖੇਡ ਰਿਹਾ ਸੀ। ਤੇ ਇਹਨਾਂ ਨੇ ਮਹੀਨਾ ਐਵੇਂ ਸਾਨੂੰ ਲਟਕਾਇਆ, ਬੱਚਾ ਠੀਕ ਹੈ, ਅਸੀਂ ਵੇਖਣ ਆਉਂਦੇ ਹੀ ਬੱਚਾ ਖੇਡਦਾ ਰਹਿੰਦਾ ਸੀਗਾ। ਤੇ 15-20-20 ਹਜ਼ਾਰ ਤੇ ਸਾਨੂੰ ਦਿਨ ਦਾ ਲੈ ਲਾਂਦੇ ਹੁੰਦੇ ਸੀ ਇਹ।
ਇੱਕ ਦਿਨ ਦਾ 20-20 ਹਜ਼ਾਰ?
ਹਾਂਜੀ। ਹਾਂਜੀ, ਇਹਨਾਂ ਨੇ ਇੰਨੇ ਪੈਸੇ ਸਾਡੇ ਕੋਲ ਲਏ ਨੇ। ਤੇ ਨਾਲੇ ਹਾਂ ਅਸੀਂ ਕਿਹਾ ਚੱਲ ਬੱਚਾ ਸਾਨੂੰ ਦੇ ਦਿਓ ਹੁਣ, ਕਹਿੰਦਾ ਨਹੀਂ ਉਹ ਅਸੀਂ ਬੱਚਾ ਵਾਲਾ, ਅਸੀਂ ਕਿਹਾ ਸਾਨੂੰ ਬੱਚਾ ਦਿਓ, ਤੇ ਕਹਿੰਦਾ ਨਹੀਂ ਉਹ ਬੱਚਾ ਹਜੇ ਰੁਕ ਕੇ ਦੇਵਾਂਗੇ।
ਅੱਛਾ ਜੀ।
ਹਾਂਜੀ, ਇੱਕ ਦਿਨ ਜਦੋਂ ਬੁਲਾਇਆ ਏ ਤੇ ਬੱਚਾ ਠੀਕ ਸੀ, ਜਦੋਂ ਦੇਖ ਕੇ ਗਏ ਸਵੇਰੇ ਬੱਚਾ ਠੀਕ ਹੀ, ਰਾਤੋਂ ਰਾਤ ਫੋਨ ਕਰਤਾ ਤੇ ਤੁਹਾਡਾ ਬੱਚਾ ਖਤਮ ਹੋ ਗਿਆ, ਬੜਾ ਆਪਣਾ ਬੱਚਾ ਲੈ ਜਾਓ ਸਾਈਨ ਕਰਕੇ। ਅਸੀਂ ਕਿਹਾ ਸਾਈਨ ਕਰਕੇ ਬੱਚਾ ਅਸੀਂ ਲੈ ਕੇ ਨਹੀਂ ਜਾਣਾ ਏਦਾਂ, ਬੜਾ ਅਸੀਂ ਦੂਜੇ ਦਿਨ ਆਵਾਂਗੇ ਬੱਚਾ ਲੈਣ।
ਹਾਂ,
ਬੱਚਾ ਸਾਨੂੰ ਵਿਖਾਇਆ ਹੀ ਨਹੀਂ ਅਜੇ ਤੱਕ, ਕਿੱਥੇ ਬੱਚਾ ਕਿੱਥੇ ਕੀਤਾ ਇਹਨਾਂ ਨੇ, ਕੀ ਕਰ ਦਿੱਤਾ ਬੱਚੇ ਨੂੰ।
ਤੁਹਾਨੂੰ ਵਿਖਾਇਆ ਵੀ ਨਹੀਂ?
ਵਿਖਾਇਆ ਹੀ ਨਹੀਂ। 19 ਤਰੀਕ ਦਾ ਸਾਨੂੰ ਬੱਚਾ ਹੀ ਨਹੀਂ ਵਿਖਾਇਆ। 18 ਤਰੀਕ ਅਸੀਂ ਵੇਖਿਆ ਏ, 19 ਤਰੀਕ ਤੋਂ ਬਾਅਦ ਬੱਚਾ ਹੀ ਨਹੀਂ ਸਾਨੂੰ ਵਿਖਾਇਆ ਇਹਨਾਂ ਨੇ।
ਕੀ ਕੀ ਕਹਿੰਦੇ ਉਹ ਫਿਰ? ਕਿਉਂ ਤੁਹਾਨੂੰ ਦਿਖਾ ਕਿਉਂ ਨਹੀਂ ਰਹੇ ਆ ਉਹ?
ਬੱਚਾ ਹੀ ਨਹੀਂ ਦੇ ਹੀ ਨਹੀਂ ਰਹੇ। ਅਸੀਂ ਅੱਗੇ ਪਹੁੰਚਾਤਾ, ਕਹਿੰਦੇ ਨੇ ਅਸੀਂ ਅੱਗੇ ਪਹੁੰਚਾਤਾ ਹੈ। ਅਸੀਂ ਕਹਿੰਦੇ ਨੇ ਪੀਜੀਆਈ ਪਹੁੰਚਾਤਾ ਹੈ ਅਸੀਂ, ਸਾਨੂੰ ਕਹਿੰਦੇ ਨੇ।
ਤੇ ਅੱਗੇ ਕਿੱਥੇ ਪਹੁੰਚਾਤਾ?
ਅਸੀਂ ਕਿਹਾ ਪੀਜੀਆਈ ਸਾਨੂੰ ਪੁੱਛ ਕੇ ਪਹੁੰਚਾਉਣਾ ਸੀ ਭਲਾ ਭਲਾ ਸਾਨੂੰ।
ਤੁਸੀਂ ਪਤਾ ਕੀਤਾ ਪੀਜੀਆਈ?
ਨਹੀਂ ਉਹ
ਲੇਕਿਨ ਇਹ ਤਾਂ ਬਣਦਾ ਸੀਗਾ ਕਿ ਤੁਸੀਂ ਪਰਿਵਾਰ ਹੈਗੇ ਹੋ ਤਾਂ ਪਰਿਵਾਰ ਨੂੰ ਤਾਂ ਦੱਸਣਾ ਬਣਦਾ ਸੀ।
ਫਿਰ ਸਾਡੇ ਸਾਈਨ ਹੋਣੇ ਸੀ ਤਾਂ ਹੀ ਅੱਗੇ ਉਹਨਾਂ ਨੇ ਦਾਖਲ ਕਰਨਾ ਸੀ ਨਾ, ਸਾਡੇ ਸਾਈਨ ਹੀ ਨਹੀਂ ਹੋਏ, ਦਾਖਲ ਕਿਵੇਂ ਕਰ ਲੈਣਗੇ ਅੱਗੇ ਪੀਜੀਆਈ ਚ ਤੇ?
ਭੈਣ ਜੀ, ਤੁਸੀਂ ਸਰਕਾਰੀ ਹਸਪਤਾਲ 'ਚ ਕਿਉਂ ਨਹੀਂ ਗਏ ਹੈਗੇ? ਤੇ ਦੂਜੀ ਗੱਲ ਇਹ ਹੈ ਕਿ ਜਿਹੜੇ ਬੱਚੇ ਦੀ ਡਿਲੀਵਰੀ ਹੋਈ ਸੀਗੀ ਜੀ, ਉਹ ਇਸੇ ਹਸਪਤਾਲ 'ਚ ਹੋਈ ਸੀ?
ਨਹੀਂ, ਉਹ ਡੇਰਾ ਬਸੀ ਹੋਈ ਸੀਗੀ।
ਡੇਰਾਬੱਸੀ?
ਹਾਂਜੀ।
ਤੇ ਫਿਰ ਤੁਹਾਡੀ ਡਿਲੀਵਰੀ ਡੇਰਾਬੱਸੀ ਸਰਕਾਰੀ ਹਸਪਤਾਲ 'ਚ ਹੋਈ ਹੈ?
ਨਹੀਂ, ਪ੍ਰਾਈਵੇਟ ਹੀ ਹੋਈ ਮੇਰੀ ਡਿਲੀਵਰੀ।
ਪ੍ਰਾਈਵੇਟ ਹੋਈ ਹੈ।
ਹਾਂਜੀ।
ਤੇ ਤੁਹਾਨੂੰ ਫਿਰ ਕਿਹਨਾਂ ਨੇ ਦੱਸਿਆ ਸੀਗਾ ਇਸ ਹਸਪਤਾਲ ਬਾਰੇ? ਪਹਿਲਾਂ ਪਤਾ ਸੀ ਤੁਹਾਨੂੰ?
ਪਹਿਲਾਂ ਆਂਦੇ ਸੀ ਦਵਾਈ ਲੈਣ, ਮੇਰੇ ਜੇਠ ਦੇ ਬੱਚੇ ਨੇ ਸ਼ੁਰੂ ਛੋਟੇ ਜਿਹੇ ਸੀ, ਉਦੋਂ ਦੀ ਦਵਾਈ ਇੱਥੇ ਲੱਗੀ ਉਹਨਾਂ ਦੀ। ਅਸੀਂ ਕਿਹਾ ਚੱਲ ਸਿਆਣਾ ਡਾਕਟਰ ਦੇ ਬੱਚਿਆਂ ਵਾਲਾ, ਚਲੋ ਉੱਥੇ ਹੀ ਲੈ ਕੇ ਜਾਂਦੇ ਹਾਂ। ਪਰ ਸਾਨੂੰ ਵਿੱਚੋਂ ਨਹੀਂ ਪਤਾ ਇਹਨਾਂ ਨੇ ਬੱਚੇ ਨਾਲ ਕੀਤਾ ਕੀ, ਸਾਨੂੰ ਅਜੇ ਤੱਕ ਬੱਚਾ ਵੀ ਨਹੀਂ ਵਿਖਾਇਆ, ਸਾਡੀ ਗੋਦੀ 'ਚ ਵੀ ਨਹੀਂ ਪਾਇਆ ਬੱਚਾ। ਅਸੀਂ ਆਹੀ ਇਨਸਾਫ ਮੰਗਦੇ, ਹਸਪਤਾਲ ਬੰਦ ਹੋਣਾ ਚਾਹੀਦਾ। ਕਹਿੰਦੇ ਨੇ ਇੱਥੇ ਕੇਸ ਬੜੇ ਹੋਏ ਨੇ ਇੱਦਾਂ ਦੇ। ਪਹਿਲਾਂ ਵੀ ਇੱਕ ਜਨਾਨੀ ਆਈ ਸੀ, ਉਹਨਾਂ ਨੂੰ ਸਾਡੇ ਨਾਲ ਹੀ ਖੜੇ ਸੀ ਉਹ ਕੱਲ੍ਹ, ਤੇ ਉਹਨਾਂ ਨੂੰ ਰਾਤੀ ਧਮਕੀਆਂ ਦਿੰਦਾ ਰਿਹਾ, ਕਹਿੰਦਾ ਭਲਾ ਬੱਚਾ ਅਸੀਂ ਤੁਹਾਡਾ ਵੀ ਮਾਰ ਦਾਂਗੇ ਜਿਵੇਂ ਇਹਨਾਂ ਦਾ ਬੱਚਾ ਮਾਰਿਆ। ਉਹ ਹਾਂਜੀ, ਉਹਨਾਂ ਦਾ ਐਡਮਿਟ ਸੀ ਬੱਚਾ, ਫਿਰ ਉਹ ਧੱਕੇ ਨਾਲ ਰਾਤੀ ਚੋਰੀ ਲੈ ਕੇ ਗਏ ਨੇ ਬੱਚਾ।
ਉਹਨਾਂ ਦਾ ਬੱਚਾ ਉੱਥੇ ਐਡਮਿਟ ਸੀਗਾ? ਇਹ ਕਿਹੜਾ ਹਸਪੀਟਲ ਹੈ ਜੀ, Rajpura ਵਿੱਚ ਹੈ ਇਹ?
ਹਾਂਜੀ, ਇਹ ਦਿਨੇਸ਼ ਹਸਪਤਾਲ, ਫੁਹਾਰਾ ਚੌਂਕ ਕੋਲ ਦਿਨੇਸ਼ ਹਸਪਤਾਲ।
ਤੁਸੀਂ ਆਂਦੇ ਰਹੇ ਹੋ, ਦੇਖਦੇ ਰਹੇ ਹੋ ਲਗਾਤਾਰ ਬੱਚੇ ਨੂੰ, ਕਿਸ ਤਰੀਕੇ ਦੀ ਬੱਚੇ ਦੀ ਹਾਲਤ ਸੀ? ਜਿੱਦਾਂ ਭੈਣ ਜੀ ਦੱਸ ਰਹੇ ਵੀ ਬੱਚਾ ਖੇਡਦਾ ਸੀਗਾ।
ਹਾਂਜੀ, ਖੇਡਦਾ ਸੀ, ਸਾਡੇ ਕੋਲ ਵੀਡੀਓ ਪਈਆਂ ਨੇ, ਖੇਡਦਾ ਸੀ ਬੱਚਾ।
ਵੀਡੀਓ ਵੀ ਪਈਆਂ ਤੁਹਾਡੇ ਕੋਲ?
ਹਾਂਜੀ, ਮੇਰੇ ਵੀਡੀਓ ਖੇਡਦਾ।
18 ਤਰੀਕ ਦੀ ਵੀਡੀਓ ਬਣੀ ਬੱਚੇ ਦੀ।
18 ਤਰੀਕ ਦੀ ਵੀ ਹੈਗੀ ਹੈ?
ਹਾਂਜੀ, ਬਣੀ ਹੈ ਵੀ 18 ਤਰੀਕ ਦੀ ਵੀ।
ਖੇਡ ਰਿਹਾ ਸੀਗਾ 18 ਤਰੀਕ ਨੂੰ?
ਹਾਂਜੀ, ਖੇਡਦਾ ਪਿਆ। ਪਤਾ ਨਹੀਂ ਕੀ ਕੀਤਾ ਇਹਨਾਂ ਨੇ ਕੀ ਨਹੀਂ, ਰਾਤ ਨੂੰ 10 ਵਜੇ ਸਾਨੂੰ ਫੋਨ ਕਰਤਾ ਵੀ ਬੱਚਾ ਡੈਥ ਹੋ ਗਈ, ਆ ਕੇ ਲੈ ਜਾਓ।
ਅਸੀਂ ਗੱਲਬਾਤ ਕਰਦੇ ਹਾਂ, ਬਰਜਿੰਦਰ ਸਿੰਘ ਪਰਵਾਨਾ ਵੀ ਉੱਥੇ ਮੌਜੂਦ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਜੀ, Rajpura ਦੇ ਵਿੱਚ ਕਿੰਨੇ ਟਾਈਮ ਤੋਂ ਚੱਲ ਰਿਹਾ ਇਹ ਸਬਰ, ਕਿੱਦਾਂ ਚੱਲ ਰਿਹਾ ਇਹ?
ਹਰੇਕ ਮਹੀਨੇ ਵਿੱਚ ਦੋ ਬੱਚੇ, ਦੋ ਤਿੰਨ ਬੱਚੇ ਡੈੱਡ ਹੁੰਦੇ ਨੇ ਇੱਥੇ, ਚਾਰ ਜ਼ਿਆਦਾ ਹੀ ਹੁੰਦੇ ਨੇ। ਪਹਿਲੀ ਗੱਲ ਤਾਂ ਇਹ ਹੈ ਵੀ ਇਹ ਮੈਂਟਲੀ ਪਾਗਲ ਹੈ। ਇਹਦੀ ਡਾਕਟਰ ਦੀ ਘਰ ਵਾਲੀ ਨੇ ਕਿਹਾ, ਉਹ ਮੈਂਟਲੀ ਪਾਗਲ ਹੋ ਗਿਆ, ਇਹਨੂੰ ਪਤਾ ਨਹੀਂ ਮੈਂ ਦਵਾਈ ਕਿਹੜੀ ਦੇਣੀ ਕਿਹੜੀ ਨਹੀਂ ਦੇਣੀ। ਬੱਚੇ ਤਾਂ ਡੈੱਡ ਹੋ ਰਹੇ ਨੇ, ਬੱਚੇ ਤਾਂ ਰਾਜੀ ਨਹੀਂ। ਫਿਰ ਐਂਟੀਡੋਜ਼ ਜਿਹੜੀ ਇਹ ਬੜੀ ਜ਼ਿਆਦਾ ਦਿੰਦਾ ਬੱਚੇ ਨੂੰ, ਬਹੁਤ ਜ਼ਿਆਦਾ।
ਮਾਰਨ ਵਾਲਾ ਕੰਮ ਕਰਦਾ ਜੀ, ਇਹਦਾ ਕਾਤਲ ਹੈ। ਸੋ ਇਹਦਾ ਹਸਪਤਾਲ ਜਿਹੜਾ ਬੰਦ ਹੋਣਾ ਚਾਹੀਦਾ, ਇਨਵੈਸਟੀਗੇਸ਼ਨ ਹੋਣੀ ਚਾਹੀਦੀ ਆ ਵੱਡੇ ਪੱਧਰ ਤੇ।
ਤੇ ਇੱਕ ਵੀਡੀਓ ਜਿਹੜੀ ਤੁਸੀਂ ਜਾਰੀ ਕੀਤੀ, ਉਹਦੇ ਵਿੱਚ ਸਾਫ਼ ਤੌਰ ਦੇ ਉੱਤੇ ਨਜ਼ਰ ਆ ਰਿਹਾ ਕਿ ਉਹ ਬੜੇ ਰੂਡਲੀ ਗੱਲ ਕਰ ਰਹੇ ਆ ਉਹਨਾਂ ਦੇ ਨਾਲ, ਪੁਲਿਸ ਅਫੀਸਰ ਦੇ ਨਾਲ ਵੀ ਤੁਸੀਂ ਦੱਸਿਆ ਵੀ ਰੂਡਲੀ ਗੱਲ ਕੀਤੀ, ਉਹਨਾਂ ਨੇ ਪਰਚਾ ਦਿੱਤਾ ਹਾਲਾਂਕਿ, ਲੇਕਿਨ ਇਹ ਕਿਸ ਤਰੀਕੇ ਨਾਲ ਫਿਰ ਹਿੰਮਤ ਪੈ ਰਹੀ ਹੈ ਵੀ ਇਸ ਤਰੀਕੇ ਨਾਲ ਨਾਲੇ ਤਾਂ ਮੌਤਾਂ ਹੋ ਰਹੀਆਂ ਹਸਪਤਾਲ 'ਚ, ਫਿਰ ਡਰਾਣਾ ਵੀ ਹੈਗਾ।
ਹਾਂ, ਆਹ ਆ ਗੱਲ। ਉਹਦਾ ਕਾਰਨ ਉਹਦੀ ਉੱਚ ਰਾਜਨੀਤਿਕ ਬੰਦਿਆਂ ਨਾਲ ਬੜੀ ਉੱਠਣੀ ਬੈਠਣੀ ਹੈ, ਯਾਰੀ ਆ ਉਹਦੀ। ਜਿਸ ਬੰਦੇ ਦੀ ਵੱਡੇ ਰਾਜਨੀਤਿਕ ਬੰਦੇ ਨਾਲ ਯਾਰੀ ਹੋਵੇ, ਉਹੀ ਬੰਦਾ ਪੁਲਿਸ ਦੇ ਗਲ ਪੈ ਜਾਏਗਾ। ਤੁਸੀਂ ਨਾ ਪੈ ਗਏ ਪੁਲਿਸ ਦੇ ਗਲ। ਜਿਹਦੀ ਯਾਰੀ ਹੋਵੇਗੀ, ਉਹ ਡਿਪਟੀ ਸਾਹਿਬ ਨੂੰ ਕਹਿੰਦਾ, ਤੂੰ ਕਹਿੰਦਾ ਕੀ ਲੈਣ ਆ ਗਿਆ ਇੱਥੇ? ਕਹਿੰਦਾ ਮੈਂ ਜੱਜ ਨਾਲ ਗੱਲ ਕਰਾਂਗਾ, ਤੂੰ ਆ ਕੀ ਲੈਣ ਗਿਆ? ਪਰਚਾ ਉਹਦੇ ਤੇ ਪੁਲਿਸ ਪ੍ਰਸ਼ਾਸਨ ਨਾਲ ਬਦਤਮੀਜੀ ਦਾ ਹੋ ਗਿਆ, ਉਹਨੇ ਪੁਲਿਸ ਦੀ ਬਦਤਮੀਜੀ।
ਮੈਂ ਉਸ ਤੇ ਆਉਂਦਾ ਜੀ, ਤੁਸੀਂ ਜੀ।
ਤੁਸੀਂ ਨੋਟ ਕਰਿਓ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਵੀ ਕਿੰਨੇ ਕੁ ਬਦਤਮੀਜੀ ਕੀਤੀ ਹੋਏਗੀ ਵੀ ਪੁਲਿਸ ਨੇ ਪਰਚਾ ਦੇਤਾ। ਨਹੀਂ ਤੇ ਪੁਲਿਸ ਜਲਦੀ ਕੀਤਾ ਪਰਚਾ ਨਹੀਂ ਦਿੰਦੀ।
ਪੁਲਿਸ ਨੇ ਆਪਣੇ ਨਾਲ ਕੀਤੀ ਜ਼ਿਆਦਤੀ ਦਾ ਪਰਚਾ ਦੇਤਾ।
ਪਰਚਾ ਦੇਤਾ, ਪਰ ਸਾਡੇ ਨਾਲ ਹੋਈ ਜਾਤੀ ਅਜੇ ਤੱਕ ਉੱਥੇ ਖੜੀ ਹੈ।
ਉਸਦੀ ਵਾਈਫ ਨੇ ਖੁਦ ਇਹ ਮੰਨਿਆ ਵੀ ਇਹ ਮੈਂਟਲੀ ਅਪਸੈਟ ਹੈ।
ਅੱਛਾ ਜੀ,
ਜਿਹੜਾ ਬੰਦਾ ਮੈਂਟਲੀ ਅਪਸੈਟ ਹੈ, ਉਹਨੂੰ ਆਪਾਂ ਡਾਕਟਰ ਕਿੱਦਾਂ ਕਹਿ ਸਕਦੇ ਹਾਂ? ਜੇ ਉਹ ਉਹਦੀ ਵਾਈਫ ਨੇ ਇਹ ਮੰਨਿਆ ਕੱਲ, ਜਿਸ ਟਾਈਮ ਇਹ ਵੀਡੀਓ ਇੱਕ ਬਹੁਤ ਵਾਇਰਲ ਹੋਈ ਹੈ, ਜਿਹਦੇ ਵਿੱਚ ਉਹ ਸਾਡੇ ਸਰਪੰਚ ਸਾਹਿਬ ਨੇ, ਮਿੰਟੂ ਚੌਹਾਨ, ਸਾਡੇ ਵਿਸ਼ਵ ਸਿੱਖ ਰਾਜਪੂਤ ਭਾਈਚਾਰੇ ਤੋਂ ਸੂਬਾ ਸਕੱਤਰ ਨੇ, ਸਾਡੀ ਕਿਸਾਨ ਯੂਨੀਅਨ 'ਚ ਲੱਖੋਵਾਲ 'ਚ ਵੀ ਉਹ ਕੰਮ ਕਰਦੇ ਨੇ, ਉਹਨਾਂ ਨੂੰ ਉਹਨੇ ਗਾਲੀ ਗਲੋਚ ਕੀਤੀ।
ਉਹਦੀ ਵਾਈਫ ਨੇ ਆਪ ਮੰਨਿਆ ਜੀ ਇਹ?
ਸਾਡੀ ਹੋਰ ਜੋ ਜਥੇਬੰਦੀਆਂ, ਉਹਨਾਂ ਨੇ ਭੈਣਾਂ ਤੱਕ ਦੀਆਂ ਗਾਲਾਂ ਕੱਢੀਆਂ। ਪਹਿਲੀ ਤਾਂ ਗੱਲ ਇਹ ਡਾਕਟਰ ਸਾਹਿਬ ਦੀ ਬੋਲੀ ਅਸੀਂ ਮੰਨਦੇ ਨਹੀਂ, ਡਾਕਟਰ ਦੀ ਬੋਲੀ ਇਦਾਂ ਦੀ ਹੋ ਸਕਦੀ ਹੈ। ਔਰ ਹਾਂ, ਇਹ ਰਾਖਸ਼ ਬਣੇ ਹੋਏ ਨੇ ਤੇ ਹੈ ਵੀ ਰਾਖਸ਼ ਹੈ ਇਹ।
ਡਾਕਟਰ ਨੂੰ ਤਾਂ ਕਿਹਾ ਜਾਂਦਾ ਰੱਬ ਦਾ ਰੂਪ ਹੈ।
ਇਹਦਾ ਹਾਈਪਰ ਹੋ ਕੇ ਫਿਰ ਇਹਦੀ ਵਾਈਫ ਨੇ ਸਾਨੂੰ ਇਹ ਗੱਲ ਕਹੀ ਉੱਥੇ ਵੀ ਇਹ ਮੈਂਟਲੀ ਅਪਸੈਟ ਹੈ। ਇੱਕ ਸਾਡੇ ਕੋਲ ਇਹ ਗੱਲ ਆਈ ਹੈ ਵੀ ਇਹਦੇ ਕੋਲ ਜੋ ਲਾਇਸੈਂਸ ਹੈ, ਵੀ ਇਹਦੇ ਕੋਲ ਡਿਗਰੀ ਨਹੀਂ ਹੈਗੀ, ਇਹਦੇ ਕੋਲ ਡਿਪਲੋਮਾ ਹੈ। ਅਸੀਂ ਇਹ ਵੀ ਪ੍ਰਸ਼ਾਸਨ ਨੂੰ ਬੇਨਤੀ ਕਰਦੇ ਹਾਂ, ਇਸ ਦੀ ਪੁਖਤਾ ਤਰੀਕੇ ਦੇ ਨਾਲ ਜਾਂਚ ਕੀਤੀ ਜਾਵੇ। ਜੇ ਕਿ ਕੋਈ ਡਿਪਲੋਮਾ ਹੈ ਤੇ ਇੱਕ ਡਿਪਲੋਮੇ ਵਾਲਾ ਬੰਦਾ ਹਸਪੀਟਲ ਕਿੱਦਾਂ ਚਲਾ ਸਕਦਾ ਹੈ?
ਇਹੋ ਜਿਹੀ ਲੁੱਟ ਖਸੋ ਅੱਜ ਤੱਕ ਮੈਂ ਦੁਨੀਆ ਦੇ ਉੱਤੇ ਨਹੀਂ ਦੇਖੀ ਕਿ ਇਹਨੇ ਕੀ ਕੀਤਾ। ਇਹਨੇ ਉੱਥੇ ਬੱਚੇ ਨੂੰ ਬੁਲਾਉਣ ਦੇ ਵਾਸਤੇ ਮਾਂ ਪਿਓ ਨੂੰ ਸੱਦਿਆ, ਅਸੀਂ ਨਾਲ ਆਏ ਹਾਂ। ਇੱਕ ਦਿਨ ਉੱਥੇ ਗੁੜੀਆ ਸਾਡੀ ਨੂੰ ਰੱਖਿਆ, ਗੁੜੀਆ ਰੱਖਣ ਦੇ ਬਾਵਜੂਦ ਇਹਨਾਂ ਨੇ ਇੱਕ ਦਿਨ ਦਾ ਬੈੱਡ ਚਾਰਜ, ਕਮਰਾ ਰੂਮ ਚਾਰਜ ਇਹਨੇ 17,000 ਰੁਪਈਆ ਲਿਆ ਬੱਚੇ ਨੂੰ। ਹਾਂਜੀ, ਬੱਚੇ ਨੂੰ ਇੱਕ ਦੁੱਧ ਪਿਲਾਉਣ ਵਾਸਤੇ ਉੱਥੇ ਰੱਖਣਾ ਪਿਆ ਤੇ 17,000 ਰੁਪਈਆ ਲਿਆ।
ਅੱਛਾ, ਜੇ ਮਾਂ ਉੱਥੇ ਚਲੇ ਗਈ ਹੈ ਨਾਲ ਦੁੱਧ ਪਿਆਣ, ਤਾਂ ਉਹਨਾਂ ਦੇ ਚਾਰਜ ਇਕੱਠੇ ਜੋੜੇ।
ਹਾਂਜੀ ਹਾਂਜੀ ਚਾਰਜ ਲਏ ਨੇ ਉਹਨਾਂ ਦੇ ਰੂਮ ਦੇਣ ਦੇ 17,000 ਰੁਪਈਆ, 20 ਤੋਂ ਘਟਦਾ ਨਹੀਂ ਸੀ।
ਅੱਛਾ
ਅਸੀਂ ਆਪ ਖੁਦ ਜਾ ਕੇ ਡੀਲ ਕਰਕੇ ਇਹਨੂੰ 17,000 ਰੁਪਈਆ ਦਿੱਤਾ ਤੇ ਉਹਦੇ ਬਾਵਜੂਦ ਵੀ ਚਲੋ ਗੁੜੀਆ ਕਹਿਣ ਲੱਗੀ ਕਿ ਸਾਡਾ ਪੈਸਾ ਕੋਈ ਨਹੀਂ, ਜਿੰਨਾ ਮਰਜ਼ੀ ਲੱਗ ਜੇ, ਪਰ ਮੇਰਾ ਬੱਚਾ ਮੇਰੀ ਝੋਲੀ ਪੈ ਜੇ, ਸਹੀ ਸਲਾਮਤ ਪਰਮਾਤਮਾ ਸਾਨੂੰ ਦੇ ਦੇ। ਠੀਕ ਹੈ
ਵੀਰ ਜੀ, ਤੁਸੀਂ ਇੱਕ ਜਿਹੜੇ ਹਸਪਤਾਲ ਨੇ, ਸਰਕਾਰੀ ਹਸਪਤਾਲ, ਉਹਨਾਂ 'ਚ ਕਿਉਂ ਨਹੀਂ ਗਏ?
ਜੀ। ਪਤਾ ਕੀ, ਇੱਕ ਇਹ ਥੋੜ੍ਹਾ ਜਿਹਾ ਕਹਿ ਛੱਡਦੇ ਨੇ ਕਿ ਸਰਕਾਰੀ 'ਚ ਕੇਅਰ ਨਹੀਂ ਹੁੰਦੀ।
ਅੱਛਾ,
ਠੀਕ ਹੈ, ਜਿਵੇਂ ਆਪਣਾ ਸੁਣੀ ਸੁਣਾਈ ਆਪਾਂ ਕਹਿ ਰਹੇ ਹੋ। ਚਲੋ ਇਹਨਾਂ ਨੇ ਪਰਿਵਾਰ ਨੇ ਕਿਹਾ ਕਿ ਸਾਡਾ ਜੇ ਪੈਸਾ ਲੱਗ ਕੇ ਵੀ ਬੱਚੇ ਨੂੰ ਸਹੀ ਹੁੰਦਾ ਤਾਂ ਆਪਾਂ ਨੂੰ ਕੋਈ ਉਹ ਨਹੀਂ ਹੈ ਕਿ ਆਪਾਂ ਪੈਸਾ ਲਾਉਣ ਨੂੰ ਵੀ ਤਿਆਰ ਹਾਂ। ਠੀਕ ਹੈ, ਆਪਾਂ ਪੈਸਾ ਵੀ ਲਾਇਆ, ਸਾਰਾ ਕੁਝ ਕਰਿਆ। ਜਦ ਬੱਚੇ ਨੂੰ ਆਪਾਂ ਐਡਮਿਟ ਕਰਾਇਆ, ਤੁਰਤ ਇਹਨਾਂ ਨੇ ਤੁਰੰਤ 45,000 ਰੁਪਇਆ ਜਮ੍ਹਾਂ ਕਰਾ ਕੇ ਤਾਂ ਜਾ ਕੇ ਬੱਚੇ ਨੂੰ ਕੈਸ਼ ਲੈ ਕੇ ਤਾਂ ਉਹਦੇ ਬਾਵਜੂਦ ਵੀ।
ਸਰ, ਗੱਲ ਐਦਾਂ ਹੈ ਵੀ ਪਰਿਵਾਰ ਕੋ ਸਾਡੇ ਕੋ ਗੂਗਲ ਪੇ ਪੇਮੈਂਟ ਵੀ ਹੋਈ ਹੈ, ਕੈਸ਼ ਵੀ ਪੇਮੈਂਟ ਹੋਈ ਹੈ। ਔਰ ਸਭ ਨਾਲ ਵੱਡੀ ਫਰੋਡਬਾਜ਼ੀ ਹੈ ਵੀ ਜਿਹੜੇ ਆ ਪੈਸੇ ਆਪਣਾ ਆਯੁਸ਼ਮਾਨ ਕਾਰਡ ਹੈ ਜੋ ਸਰਕਾਰ ਨੇ ਆਪਾਂ ਨੂੰ ਦਿੱਤਾ ਹੈ, ਆਯੁਸ਼ਮਾਨ ਕਾਰਡ ਦੇ ਵਿੱਚੋਂ ਵੀ ਪੈਸੇ ਕੱਢ ਰਿਹਾ ਔਰ ਕੈਸ਼ ਵੀ ਲੈ ਰਿਹਾ ਹੈ।
ਅੱਛਾ ਜੀ।
ਹਾਂਜੀ, ਦੋਨੋਂ ਪਾਸੇ ਪੇਮੈਂਟ ਲੈ ਰਿਹਾ। ਅਗਰ ਘਰਦਿਆਂ ਕੋ 5 ਲੱਖ ਰੁਪਏ ਚਲਾ ਗਿਆ ਮੰਨ ਕੇ ਚਲੋ, ਤੇ 5-6 ਲੱਖ ਰੁਪਏ ਨੇ 5 ਲੱਖ ਰੁਪਇਆ ਸਰਕਾਰੀ ਆਯੁਸ਼ਮਾਨ ਕਾਰਡ ਦੇ ਵਿੱਚੋਂ ਵੀ ਕੱਢਿਆ ਹੋਏਗਾ। ਦੀ ਵਾਈਫ ਨੇ ਖੁਦ ਕਿਹਾ ਵੀ ਇਹਨੂੰ ਮੈਂਟਲੀ ਪ੍ਰੋਬਲਮ ਹੈ, ਵੀ ਅਗਰ ਇਹਨਾਂ ਨੂੰ ਮੈਂਟਲੀ ਪ੍ਰੋਬਲਮ ਹੈ ਤੇ ਇਹਨਾਂ ਨੂੰ ਮੈਂਟਲ ਹਸਪੀਟਲ 'ਚ ਛੱਡਿਆ ਜਾਏ, ਨਾ ਕਿ ਇਹਨਾਂ ਨੂੰ ਛੋਟ ਛੋਟੀਆਂ ਜਾਨਾਂ ਨੇ ਜਿਹੜੀਆਂ ਉਹਨਾਂ ਦੀ ਕੇਅਰ ਵਾਸਤੇ ਲਾਇਆ ਜਾਏ। ਸਾਡੀ ਇਹ ਮੰਗ ਹੈ ਵੀ ਇਹਦਾ ਕਲੀਨਿਕ ਬੰਦ ਹੋਣਾ ਚਾਹੀਦਾ ਤੇ ਇਹਨੂੰ ਪਾਗਲਖਾਨੇ ਦਾਖਲ ਕਰਾਓ ਪਹਿਲੇ। ਤੇ ਸਾਡੇ ਹਿਸਾਬ ਨਾਲ ਤੇ ਸਾਰਾ ਮਰਡਰ ਹੈ ਸਾਰਾ ਸਰ। ਰੱਬ ਜਾਣੇ ਹੁਣ ਇਹਨਾਂ ਕੋ ਕੋਈ ਇੰਜੈਕਸ਼ਨ ਗਲਤ ਲੱਗਿਆ ਜਾਂ ਕੀ ਹੈ ਕੀ ਨਹੀਂ, ਬਟ ਬੱਚੇ ਦੀ ਡੈਥ ਹੋਣੀ ਹੋਣੀ ਨਹੀਂ ਜਿਸ ਹਿਸਾਬ ਨਾਲ ਬੱਚਾ ਹੈਲਥਫੁਲ ਸੀ। ਇਹਨਾਂ ਨੇ ਹਾਂ
ਤਾਂ ਤੁਸੀਂ ਕਦੋਂ ਮਿਲ ਕੇ ਆਏ ਸੀ ਬੱਚੇ ਨੂੰ ਆਖਰੀ ਵਾਰ?
ਜੀ, ਜਿੱਦਣ ਰਾਤ ਨੂੰ ਇਹਨਾਂ ਨੇ ਕਿਹਾ, 19 ਤਰੀਕ ਰਾਤ ਨੂੰ, 19 ਤਰੀਕ ਰਾਤ ਨੂੰ ਇਹਨਾਂ ਨੇ 10:30 11 ਵਜੇ ਨਾਲ ਫੋਨ ਕੀਤਾ ਵੀ ਬੱਚੇ ਦੀ ਡੈਥ ਹੋ ਗਈ ਹੈ, ਤੇ 19 ਤਰੀਕ ਦਿਨ ਨੂੰ ਮਿਲੇ ਆ।
ਅੱਛਾ, ਦਿਨ ਵਿੱਚ ਤੁਸੀਂ ਮਿਲ ਕੇ ਆਏ ਹੋ?
ਹਾਂ, 19 ਤਰੀਕ ਦਿਨ ਦੀ ਆਪਣੇ ਕੋਲ ਵੀਡੀਓ ਵੀ ਪਈ ਹੈ ਬੱਚੇ ਦੀ।
ਅੱਛਾ ਜੀ।
ਬੱਚਾ ਸਹੀ ਖੇਡ ਰਿਹਾ ਸੀ, ਐਨ ਸਹੀ ਮੂਵਮੈਂਟ ਕਰਦਾ ਪਿਆ ਸੀ, ਕੋਈ ਬੱਚੇ ਦਾ ਇਦਾਂ ਦੇ ਲੱਗਦੇ ਨਹੀਂ ਸਿੰਪਟਮ ਵੀ ਇਹਨੂੰ ਕੋਈ ਪ੍ਰੋਬਲਮ ਹੋਏਗੀ। ਬੱਚਾ ਸਹੀ ਹੀ। ਰੱਬ ਜਾਣੇ ਹੁਣ ਇਹਨਾਂ ਕੋ ਕੀ ਗਲਤੀ ਹੋਈ ਹੈ ਕੀ ਨਹੀਂ, ਇਹਨਾਂ ਕੋ ਕੋਈ ਇੰਜੈਕਸ਼ਨ ਗਲਤ ਲੱਗਿਆ ਜਾਂ ਕੀ ਨਹੀਂ। ਤੇ ਅਸੀਂ ਅਗਲੇ ਦਿਨ ਸਵੇਰੇ ਆਏ ਹਾਂ ਵੀ ਚਲੋ ਕੋਈ ਗੱਲ ਨਹੀਂ, ਆਪਾਂ ਡਾਕਟਰ ਕੋਲ ਚੱਲਦੇ ਹਾਂ। ਤੇ ਜਿੱਦਾਂ ਹਰੇਕ ਡਾਕਟਰ ਦਾ ਇਹੀ ਜਵਾਬ ਹੁੰਦਾ ਵੀ ਜੀ ਮੈਂ ਕੋਸ਼ਿਸ਼ ਕੀਤੀ ਪਰ ਬੱਚਾ ਤੁਹਾਡਾ ਬਚਿਆ ਨਹੀਂ। ਆਪਾਂ ਕਿਹਾ ਚਲੋ ਕੋਈ ਗੱਲ ਨਹੀਂ, ਅਗਰ ਡਾਕਟਰ ਸੋਰੀ ਫੀਲ ਕਰੇਗਾ ਤੇ ਆਪਾਂ ਬੱਚਾ ਹੈਂਡਓਵਰ ਕਰਕੇ ਚਲੋ ਆਪਾਂ ਬੱਚੇ ਨੂੰ ਜਗ੍ਹਾ ਦੇ ਦਿਆਂਗੇ। ਪਰ ਅਸੀਂ ਸਾਡੇ ਆਉਣ ਦੌਰਾਨ ਡਾਕਟਰ ਨੇ ਸਾਨੂੰ ਪੁੱਛਿਆ ਨਹੀਂ ਗਿੱਛਿਆ ਨਹੀਂ, ਬਾਹਰੋਂ ਅੰਦਰੋਂ ਆਪਣੇ ਹਸਪੀਟਲ ਦੇ ਬਾਹਰ ਆ ਕੇ ਤੇ ਉਹਨੇ ਸਾਨੂੰ ਮਾਵਾਂ ਭੈਣਾਂ ਦੀਆਂ ਗਾਲਾਂ ਕੱਢਣੀਆਂ ਸ਼ੁਰੂ ਕਰਤੀਆਂ, ਜਦ ਕਿ ਉਹਨੂੰ ਇਹ ਵੀ ਨਹੀਂ ਪ੍ਰੋਪਰ ਪੱਕਾ ਪਤਾ। ਉਹ ਅੰਦਰੋਂ ਕੈਮਰੇ ਦੇਖਦਾ ਪਿਆ ਸੀ ਜੋ ਵੀ ਹੈ, ਉਹਨੂੰ ਇਹ ਵੀ ਨਹੀਂ ਪਤਾ ਵੀ ਇਹ ਕੌਣ ਨੇ ਜਾਂ ਕੌਣ ਨਹੀਂ। ਉਹ ਸਾਰੀ ਅੰਦਰੋਂ ਸੈਟਿੰਗ ਕਰਕੇ, ਸਾਰੀ ਗੱਲਬਾਤ ਕਰਕੇ ਹੀ ਉਹ ਆਇਆ ਸੀ ਵੀ ਤਾਂ ਕਿ ਅੱਗੇ YouTube ਤੇ ਤੁਸੀਂ ਸਰਚ ਕਰ ਲਓ, 2-3 ਮਾਮਲੇ ਇਹਦੇ ਐਦਾਂ ਪਏ ਨੇ YouTube ਤੇ, ਧਰਨੇ ਲੱਗੇ ਨੇ। ਇਹਨੂੰ ਇਹ ਹੀ ਸੀ ਵੀ ਜਿੱਦਾਂ ਮੇਰੇ ਪਹਿਲਾਂ ਧਰਨੇ ਲੱਗੇ ਨੇ ਮੇਰਾ ਕੱਖ ਨਹੀਂ ਵਿਗੜਿਆ, ਹੁਣ ਵੀ ਧਰਨਾ ਲੱਗੇਗਾ ਮੇਰਾ ਕੱਖ ਨਹੀਂ ਵਿਗੜਨਾ।
ਜਦੋਂ ਤੁਹਾਨੂੰ ਇਨਫੋਰਮ ਕੀਤਾ ਗਿਆ ਕਿ ਬੱਚੇ ਦੀ ਡੈਥ ਹੋ ਗਈ ਹੈ, ਬੱਚਾ ਹੁਣ ਹੋਰ ਨਹੀਂ ਰਿਹਾ, ਤੇ ਉਹਨਾਂ ਨੇ ਕੀ ਕਿਹਾ ਤੁਹਾਨੂੰ ਕਿ ਕੀ ਕਾਰਨ, ਕਾਹਦੇ ਕਿਸ ਤਰੀਕੇ ਦੇ ਨਾਲ ਉਹਨਾਂ ਦੀ ਡੈਥ ਹੋਈ ਹੈ ਬੱਚੇ ਦੀ?
ਸਰ, ਜਦ ਅਸੀਂ ਬੱਚਾ ਦੇਖਣ ਆਏ ਆ, ਇਹਨਾਂ ਨੇ ਗੱਲਬਾਤ ਦੱਸੀ ਹੈ, ਜਦ ਡਾਕਟਰ ਖੁਦ ਤਾਂ ਮਿਲੇ ਹੀ ਨਹੀਂ।
ਤੇ ਇਹ ਤੁਹਾਨੂੰ ਇਹ ਕੁਝ ਨਹੀਂ ਦੱਸਿਆ ਵੀ ਕਿੱਦਾਂ ਡੈਥ ਹੋਈ ਬੱਚੇ ਦੀ?
ਨਹੀਂ ਜੀ ਨਹੀਂ, ਇਹਦੇ ਬਾਰੇ ਕੋਈ ਕੁਝ ਨਹੀਂ ਦੱਸਿਆ। ਅਸੀਂ ਇਹੀ ਗੱਲ ਬਾਰੇ ਜਾਣਕਾਰੀ ਲੈਣ ਬਾਰੇ ਵੀ ਬੱਚੇ ਨੂੰ ਕੀ ਪ੍ਰੋਬਲਮ ਹੋ ਗਈ ਸੀ, ਜਦ ਕਿ ਬੱਚਾ 28 ਦਿਨਾਂ ਤੋਂ ਤੁਹਾਡੇ ਕੋਲ ਐਡਮਿਟ ਸੀ, ਤੁਹਾਨੂੰ ਨਹੀਂ ਸੀ ਸਮਝ ਆ ਰਿਹਾ, ਤੁਸੀਂ ਸਾਨੂੰ ਜਵਾਬ ਦੇ ਦਿੰਦੇ, ਅਸੀਂ ਚਲੋ ਹੋਰ ਹਸਪੀਟਲ ਨੇ ਬੱਚਿਆਂ ਵਾਲੇ, ਅਸੀਂ ਹੋਰ ਕਿਧਰੇ ਦਿਖਾ ਲੈਂਦੇ।
ਭੈਣ ਜੀ, ਤੁਹਾਨੂੰ ਉਹਨਾਂ ਨੇ ਕੁਝ ਨਹੀਂ ਦੱਸਿਆ ਵੀ ਕਿਉਂ ਬੱਚੇ ਦੀ ਡੈਥ ਹੋਈ ਹੈ ਜੀ?
ਨਹੀਂ ਸਰ, ਨਹੀਂ, ਹਲੇ ਤੱਕ ਕੁਝ ਨਹੀਂ ਦੱਸਿਆ।
ਅਜੇ ਤੱਕ ਕੁਛ ਵੀ ਨਹੀਂ ਦੱਸਿਆ ਸਾਨੂੰ।
ਕੋਈ ਕਾਗਜ਼ੀ ਕਾਰਵਾਈ ਵੀ ਕੁਝ ਵੀ ਨਹੀਂ?
ਡਾਕਟਰ ਨੂੰ ਸਰ ਅਸੀਂ ਪੁੱਛਣ ਦੀ ਕੋਸ਼ਿਸ਼ ਕਰੀ ਹੈ ਤੇ ਡਾਕਟਰ ਨੇ ਆ ਕੇ ਗਾਲਾਂ ਕੱਢਣੀਆਂ ਸ਼ੁਰੂ ਕਰਤੀਆਂ ਨੇ। ਔਰ ਆਪਣਾ ਮੌਕੇ ਤੇ SHO ਤੇ DSP ਸਾਹਿਬ ਆਏ ਨੇ, ਉਹਨਾਂ ਨੇ ਇਹਨਾਂ ਨੂੰ ਵੀ ਧੱਕੇ ਮਾਰੇ ਨੇ। ਫਿਰ SHO ਨੂੰ, DSP ਨੂੰ ਵੀ ਕਹਿਣ ਲੱਗ ਪਿਆ ਉਲਟਾ, ਕਹਿੰਦਾ ਮੈਂ ਤੁਹਾਨੂੰ ਕੋਰਟ 'ਚ ਦੇਖ ਲਾਂਗਾ, ਕੋਰਟ 'ਚ ਦੇਖ ਲਾਂਗਾ। ਸਰ ਰੱਬ ਜਾਣੇ ਹੁਣ ਇਹਨਾਂ ਦਾ ਕਿੱਥੇ ਤੱਕ ਹੱਥ ਪੈਂਦਾ, ਕਿੱਥੇ ਤੱਕ ਨਹੀਂ। ਜਿਹੜਾ ਮੌਕੇ ਤੇ SHO ਨੂੰ, DSP ਨੂੰ ਨਹੀਂ ਕੁਛ ਸਮਝਦਾ ਪਿਆ ਤੇ ਉਹ ਆਮ ਪਬਲਿਕ ਨਾਲ ਤੇ ਤੁਹਾਨੂੰ ਪਤਾ ਫਿਰ ਗਾਲੀ ਗਲੋਚ ਕਰੇਗਾ ਹੀ।
ਸਰਕਾਰੀ ਹਸਪਤਾਲ ਤਾਂ ਮੌਜੂਦ ਨੇ, ਉੱਥੇ ਕਿਉਂ ਨਹੀਂ ਜਾਂਦੇ ਲੋਕੀ?
ਦੇਖੋ ਵੀਰੇ, ਗੱਲ ਐਦਾਂ ਆਪਦੇ ਪਟਿਆਲੇ ਸ਼ਹਿਰ ਦੇ ਵਿੱਚ ਹੈ ਨਾ, ਇੱਥੋਂ 25 ਕਿਲੋਮੀਟਰ ਪਟਿਆਲਾ, ਜਿੱਥੇ ਰਜਿੰਦਰਾ ਹਸਪੀਟਲ ਹੈ, ਉੱਥੋਂ ਵੀ ਕਈ ਵਾਰੀ ਮਰੀਜ਼ ਸਰਕਾਰੀ ਹਸਪਤਾਲ PGI refer ਕੀਤਾ ਜਾਂਦਾ, ਕਿਉਂਕਿ ਉੱਥੇ ਉਹ ਸੁੱਖ ਸੁਵਿਧਾ ਨਹੀਂ ਹੁੰਦੀ। ਇਸੇ ਤਰ੍ਹਾਂ ਇੱਥੇ ਸਰਕਾਰੀ ਸਕੂਲ, ਸਰਕਾਰੀ ਜਿਹੜੇ ਹਸਪੀਟਲ ਨੇ, ਉਹਨਾਂ 'ਚ ਸੁੱਖ ਸੁਵਿਧਾ ਇਹੋ ਜਿਹੀ ਨਾ ਹੋਣ ਕਰਕੇ ਮਾਂ ਬਾਪ ਚਾਹੁੰਦਾ ਵੀ ਸਾਡਾ ਬੱਚਾ ਸੁਰੱਖਿਅਤ ਰਹੇ, ਸਾਡਾ ਬੱਚਾ ਸੇਫ ਰਹੇ। ਇਸ ਕਰਕੇ ਉਹਨਾਂ ਨੂੰ ਉਹ ਪ੍ਰਾਈਵੇਟ ਇਹੋ ਜਿਹੇ ਹਸਪਤਾਲਾਂ ਦੇ ਵਿੱਚ ਐਡਮਿਟ ਕਰਾ ਦਿੰਦਾ ਵੀ ਸਾਨੂੰ ਪੈਸੇ ਦੀ ਪਰਵਾਹ ਨਹੀਂ ਹੈਗੀ ਤੇ ਸਾਡਾ ਬੱਚਾ, ਸਾਡਾ ਜੀਅ ਸੁਖੀ ਹੋਣਾ ਚਾਹੀਦਾ।
ਇਹ ਕਿਸ ਤਰ੍ਹਾਂ ਹੋ ਸਕਦਾ ਵੀ ਉਹਨੂੰ ਡਰ ਹੀ ਨਹੀਂ ਹੈਗਾ, ਕੋਈ ਗਾਲਾਂ ਕੱਢ ਰਿਹਾ, ਔਰ ਇਹ ਦੱਸਿਆ ਜਾ ਰਿਹਾ ਕਿ ਪੁਲਿਸ ਆਫੀਸਰਸ ਨੂੰ ਵੀ ਉਹਨਾਂ ਨੇ ਕੀ ਕੁਝ ਗਾਲਾਂ ਕੱਢੀਆਂ ਉਹਨਾਂ ਨੂੰ ਵੀ?
ਇਹ ਜਨਾਬ ਰਾਜ ਦੇ ਕਰਿਸ਼ਮੇ ਨੇ। ਉਹਨੂੰ ਸਰਕਾਰੀ ਸ਼ਹਿ ਹੈ ਡਾਕਟਰ ਨੂੰ, ਸਰਕਾਰ ਦੀ ਸ਼ਹਿ ਤੇ ਉਹ ਇਹ ਸਾਰਾ ਕੁਝ ਕਰ ਰਿਹਾ ਹੈ, ਜਦ ਕਿ ਬੱਚੇ ਦਾ ਕਤਲ ਹੋਇਆ। ਕਿਸਾਨ
ਇਹ ਤੁਸੀਂ ਕਿੱਦਾਂ ਕਹਿ ਸਕਦੇ ਹੋ ਵੀ ਬੱਚੇ ਦਾ ਕਤਲ ਹੋਇਆ?
ਕਤਲ ਹੋਇਆ ਜੀ, ਸ਼ਰੇਆਮ ਪਰਿਵਾਰ ਤੇ ਕਹਿ ਰਿਹਾ, ਤੁਹਾਨੂੰ ਦੱਸਦੇ ਰਹੇ ਨੇ, ਪਰਿਵਾਰ ਵਾਲਿਆਂ ਨੇ ਬਿਆਨ ਦਿੱਤੇ ਨੇ।
ਇਹ ਇਕੱਲੇ ਇਸ ਹਸਪੀਟਲ ਦਾ ਨਹੀਂ ਹੈਗਾ, ਤੁਸੀਂ ਆਪਦੇ ਬਜ਼ੁਰਗ ਨੂੰ ਜਾਂ ਕਿਸੇ ਨੂੰ ਵੀ ਐਡਮਿਟ ਕਰਾਓਗੇ ਨਾ ਜਾ ਕੇ ਵੈਂਟੀਲੇਟਰ ਤੇ, ਇਹੀ ਕੁਝ ਚੱਲ ਰਿਹਾ ਅੱਜ ਕੱਲ੍ਹ। ਬੱਚੇ ਤੁਹਾਨੂੰ ਕਿਸੇ ਨੂੰ ਨਹੀਂ ਮਿਲਣ ਦੇਣਗੇ। ਇਹ ਇੱਕ ਇਸ ਹਸਪੀਟਲ ਦਾ ਨਹੀਂ ਹੈਗਾ।
ਦੇਖੋ ਹੁਣ ਸਿੱਖ ਜਥੇਬੰਦੀਆਂ, ਕਿਸਾਨ ਜਥੇਬੰਦੀਆਂ, ਮਜ਼ਦੂਰ ਜਥੇਬੰਦੀਆਂ, ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਸਰਦਾਰ ਸਿਮਰਨਜੀਤ ਸਿੰਘ ਮਾਨ ਦੀ ਪਾਰਟੀ ਵੱਲੋਂ ਅਸੀਂ ਦਾਸ ਬਲਵਿੰਦਰ ਸਿੰਘ ਹਾਜ਼ਰ ਹੈ ਡਾਰੀਆਂ ਤੋਂ, ਮੀਤ ਪ੍ਰਧਾਨ ਪਟਿਆਲਾ। ਹੁਣ ਤੁਸੀਂ ਵੇਖ ਲਓ ਵੀ ਇਹ ਲੋਕ ਜਿਹੜੇ ਇੰਨੇ ਇਕੱਠੇ ਹੋਏ ਨੇ, ਇਹਨਾਂ ਦੀ ਸੁਣਵਾਈ ਨਹੀਂ ਹੈ ਸਾਡੀ। ਜਥੇਬੰਦੀਆਂ ਵੀ ਇਕੱਠੀਆਂ ਹੋ ਗਈਆਂ, ਧਰਨੇ ਵੀ ਅਸੀਂ ਲਾ ਲਏ, ਮੀਡੀਆ ਨੇ ਵੀ ਗੱਲਾਂ ਪਹੁੰਚਾਤੀਆਂ। ਡਾਕਟਰ ਸ਼ਰੇਆਮ ਗਾਲਾਂ ਕੱਢ ਰਿਹਾ, ਸ਼ਰੇਆਮ ਗੰਦੀਆਂ ਗਾਲਾਂ ਕੱਢ ਰਿਹਾ ਮਾਵਾਂ ਭੈਣਾਂ ਦੀਆਂ, ਜਦ ਕਿ ਉਹ ਸਰਪੰਚ ਹੈ ਜਿਹਨੂੰ ਉਹ ਗਾਲਾਂ ਕੱਢ ਰਿਹਾ, ਉਹ ਇਸ ਇਲਾਕੇ ਦਾ ਸਰਪੰਚ ਹੈ।
ਅੱਛਾ ਜੀ।
ਜ਼ਿੰਮੇਵਾਰ ਸੱਜਣਾ ਨੂੰ ਗਾਲਾਂ ਕੱਢੀਆਂ ਜਾ ਰਹੀਆਂ ਨੇ। ਤੁਸੀਂ ਦੱਸੋ ਕਿਸ ਸ਼ਹਿ ਤੇ ਗਾਲਾਂ ਕੱਢ ਰਿਹਾ ਹੈ, ਜਦ ਕਿ ਉਹ ਇੰਨਾ ਚੰਬਲਿਆ ਹੋਇਆ। ਪਹਿਲੇ ਵੀ ਉਹਦੇ ਤੇ ਕਈ ਕੇਸ ਜਿਹੜੇ ਨੇ ਆਏ ਨੇ, ਪਰ ਉਹ ਲੋਕ ਗਰੀਬ ਹੋਣ ਕਰਕੇ ਜਿਹੜੇ ਕੇਸ ਨੇ ਦੱਬੇ ਜਾਂਦੇ ਨੇ। ਇਸ ਕਰਕੇ ਹੁਣ ਦੇਖੋ ਤੁਸੀਂ ਇਕੱਠ ਦੇਖੋ, ਇੰਨਾ ਇਕੱਠ ਹੋਣ ਦੇ ਬਾਵਜੂਦ ਵੀ ਪ੍ਰਸ਼ਾਸਨ ਸਾਡੇ ਤੇ ਇਹ ਦਬਾਅ ਪਾ ਰਿਹਾ ਹੈ ਪਰ ਤੁਸੀਂ ਸਮਝੌਤਾ ਕਰ ਲਓ, ਜਦ ਕਿ ਉੱਤੇ ਪਰਚਾ ਹੋਣਾ ਚਾਹੀਦਾ ਡਾਕਟਰ ਸਾਹਿਬ ਤੇ।
ਪ੍ਰਸ਼ਾਸਨ ਵੱਲੋਂ ਇਹ ਦਬਾਅ ਪਾਇਆ ਜਾ ਰਿਹਾ ਸਮਝੌਤਾ ਕਰ ਲਓ।
ਤੁਹਾਡੇ ਸਾਹਮਣੇ ਪਹਿਲੇ ਆਪਾਂ ਹਸਪਤਾਲ ਦੇ ਸਾਹਮਣੇ ਧਰਨਾ ਲਾਇਆ, ਉੱਥੋਂ ਕੋਈ ਸਾਡੀ ਸੁਣਵਾਈ ਨਹੀਂ ਹੋਈ। ਫਿਰ ਉਹ ਪੁਲ ਦੇ ਕੋਲ ਆਪਾਂ ਜਾਮ ਕਰਿਆ, ਉੱਥੇ ਵੀ ਸੁਣਵਾਈ ਨਹੀਂ ਹੋਈ। ਹੁਣ ਇੱਥੇ ਅਸੀਂ ਸੜਕ ਜਾਮ ਕਰਨਾ ਚਾਹ ਰਹੇ ਹਾਂ, ਇੱਥੇ ਵੀ ਸਾਡੀ ਕੋਈ ਬਹੁਤੀ ਸੁਣਵਾਈ ਨਹੀਂ ਹੋ ਰਹੀ।
ਦੇਖੋ, ਮਸਲਾ ਮੰਨ ਲਓ ਸੰਗਤ ਦੇ ਵਿੱਚ ਆਇਆ ਤੇ ਇਹ ਤੋਂ ਪਹਿਲਾਂ ਪਤਾ ਨਹੀਂ ਉਹ ਕਿੰਨੇ ਕੁ ਜਿਹੜੇ ਬੱਚਿਆਂ ਦੇ ਕਤਲ ਕਰ ਚੁੱਕਿਆ ਉਹ। ਜੇ ਉਹਦੇ ਸਿਰ ਤੇ ਕਿਸੇ ਦਾ ਹੱਥ ਹੈ, ਉਹ ਤਾਂ ਹੀ ਮੰਨ ਲਓ ਭੱਦੀ ਸ਼ਬਦਾਵਲੀ ਸੰਗਤ ਦੇ ਵਿੱਚ ਵਰਤ ਰਿਹਾ ਨਾ, ਆਮ ਸ਼ਰੇਆਮ ਹੀ ਉਹ ਪ੍ਰਸ਼ਾਸਨ ਨੂੰ ਵੀ ਗਾਲਾਂ ਕੱਢ ਰਿਹਾ।
ਮਤਲਬ ਕਿ ਕੋਈ ਡਰ ਨਹੀਂ ਹੈਗਾ।
ਉਹਦੇ ਡਰ ਤਾਂ, ਜੇ ਡਰ ਹੁੰਦਾ ਤਾਂ ਉਹ ਇਹੋ ਜਿਹੇ ਕੰਮ ਨਾ ਕਰਦਾ। ਜੇ ਮੰਨ ਲਓ ਡਰ ਹੁੰਦਾ, ਕਰ ਵੀ ਦਿੱਤਾ ਉਹਨੇ, ਮੰਨ ਲਓ ਬੱਚਾ ਚੜ੍ਹਾਈ ਕਰ ਗਿਆ ਤਾਂ ਉਹ ਸ਼ਰੇਆਮ ਆ ਕੇ ਥੋੜ੍ਹਾ, ਮੰਨ ਲਓ ਅਸੀਂ ਕੋਈ ਗਲਤੀ ਕਰਦੇ ਹਾਂ, ਸਾਨੂੰ ਪ੍ਰਸ਼ਾਸਨ ਚੱਕ ਕੇ ਨਾਲ ਦੀ ਨਾਲ ਜੇਲ੍ਹ 'ਚ ਬੰਦ ਕਰਦਾ ਹੈ। ਤੇ ਇਹੋ ਜਿਹੇ ਜਿਹੜੇ ਕਤਲ ਕਰਨ ਵਾਲੇ ਜਾਂ ਸ਼ਰੇਆਮ ਗੁੰਡਾਗਰਦੀ ਕਰ ਰਹੇ ਆ, ਉਹਨਾਂ ਤੇ ਕੋਈ ਐਕਸ਼ਨ ਨਹੀਂ।
ਪਰ ਪ੍ਰਸ਼ਾਸਨ ਇਹ ਵੀ ਯਾਦ ਰੱਖੇ ਕਿ ਜਿੱਥੇ ਸਿੰਘ ਖੜੇ ਨੇ ਨਾ, ਉੱਥੇ ਪੱਕਾ ਮੋਰਚਾ ਲਾਵਾਂਗੇ ਜਦ ਤੱਕ ਇਨਸਾਫ ਨਹੀਂ ਮਿਲਦਾ, ਭਾਵੇਂ ਦਿਨ ਰਾਤ ਸਾਨੂੰ ਇੱਥੇ ਹੀ ਬੈਠਣਾ ਪਵੇ।
ਦੇਖੋ, ਉਹ ਡਾਕਟਰ ਸਾਹਿਬ ਦੀਆਂ ਪਹਿਲਾਂ ਵੀ ਬਹੁਤ ਸ਼ਿਕਾਇਤਾਂ ਹੋਈਆਂ ਨੇ, ਬਹੁਤ ਜ਼ਿਆਦਾ, ਪਰ ਹਰ ਇੱਕ ਇਨਸਾਨ ਸੋਚਦਾ ਸੀ ਚਲੋ ਵੀ ਸਾਡੇ ਨਾਲ ਹੋ ਗਈ, ਅਸੀਂ ਆਪਣਾ ਆਪਣਾ ਬੱਚਾ ਸਾਂਭੀਏ ਜਾ ਕੇ। ਪਰ ਜਿਹੜੀ ਇਹ ਬੱਚੇ ਨਾਲ ਹੋਈ, ਭਾਈ ਅਮਰੀਕ ਸਿੰਘ ਦੇ ਬੱਚੇ ਨਾਲ ਹੋਈ, ਇੱਕ ਤਾਂ ਉਹਨਾਂ ਦਾ ਬੱਚਾ ਐਕਸਪਾਇਰ ਹੋ ਗਿਆ, ਉਲਟਾ ਉਹਨਾਂ ਤੋਂ ਪੈਸੇ ਮੰਗ ਰਿਹਾ ਵੀ ਡੈੱਡ ਬੋਡੀ ਦੇਣ ਵਾਸਤੇ ਵੀ।
ਅੱਛਾ ਜੀ।
ਹਾਂ, ਉਹਨਾਂ ਤੋਂ ਪੈਸੇ ਮੰਗੇ ਨੇ ਵੀ ਡੈੱਡ ਬੋਡੀ ਤੁਹਾਨੂੰ ਤਾਂ ਮਿਲੇਗੀ, ਪਹਿਲਾਂ ਦੀ ਪੇਮੈਂਟ ਕਰੋ ਪੂਰੀ। ਅਸੀਂ ਇਹ ਨਹੀਂ ਕਹਿੰਦੇ ਵੀ ਮੌਤ ਹੋ ਸਕਦੀ ਹੈ, ਮੌਤ ਕਿਸੇ ਦੇ ਹੱਥ ਵੱਸ ਨਹੀਂ ਹੈਗੀ, ਪਰ ਜੇ ਮੰਨਿਆ ਕੋਈ ਡਾਕਟਰ ਸਾਹਿਬ ਤੋਂ ਗਲਤੀ ਹੋ ਗਈ, ਉਹ ਸੌਰੀ ਮੰਗਦਾ ਜਾਂ ਪਰਿਵਾਰ ਦੀ ਹੈਲਪ ਕਰਦਾ, ਇਹਦਾ ਮਤਲਬ ਇਹ ਥੋੜ੍ਹਾ ਵੀ ਉਹ ਗਾਲਾਂ ਕੱਢੀ ਜਾਵੇਗਾ। ਜਿਹੜਾ ਅੱਜ ਡਾਕਟਰਾਂ ਦਾ ਰੂਪ ਹੈ, ਉਹ ਸਾਡੇ ਬਜ਼ੁਰਗ ਕਹਿੰਦੇ ਹੁੰਦੇ ਹਨ ਵੀ ਡਾਕਟਰ ਰੱਬ ਦਾ ਰੂਪ ਨੇ, ਪਰ ਅੱਜ ਨਹੀਂ ਡਾਕਟਰ ਰੱਬ ਦੇ ਰੂਪ ਹੈਗੇ, ਅੱਜ ਤਾਂ ਰਾਖਸ਼ ਬਣੇ ਹੋਏ ਨੇ। ਉਹਨਾਂ ਨੇ ਇਹ ਨਹੀਂ ਵੇਖਣਾ ਕੋਈ ਗਰੀਬ ਹੈ, ਕੋਈ ਅਮੀਰ ਹੈ, ਪੈਸੇ ਲਿਆਈਓ, ਬਸ ਗੱਲ ਕਰ ਲਓ।
ਜਨਤਾ ਦੇ ਵਿੱਚੋਂ ਵੀ ਕਿੰਨਾ ਕਿ ਕਿਸੇ ਦਾ ਘਰ ਗਰੀਬ ਹੈ, ਕਿਸੇ ਦੇ ਰੋਟੀ ਪੱਕਦੀ ਹੈ ਕਿ ਨਹੀਂ ਪੱਕਦੀ, ਇਹ ਗਲਤ ਫਾਇਦਾ ਉਠਾਉਂਦੇ ਨੇ ਜੀ।
ਗੱਲ ਤੇ ਇਹੀ ਹੈ, ਮੋਰਚਾ ਹਾਂ ਆਪਾਂ ਇਕੱਠੇ ਹੋਈਏ ਸਾਰੇ ਵੱਧ ਤੋਂ ਵੱਧ।
ਸੋ ਪਰਿਵਾਰ ਇਸ ਵਕਤ ਨੈਸ਼ਨਲ ਹਾਈਵੇ ਦੇ ਉੱਤੇ ਬੈਠਾ ਹੈ ਤੇ ਮੰਗ ਕੀਤੀ ਜਾ ਰਹੀ ਹੈ ਕਿ ਉਸ ਹਸਪਤਾਲ ਦਾ ਲਾਇਸੈਂਸ ਜਿਹੜਾ ਉਹ ਕੈਂਸਲ ਕੀਤਾ ਜਾਵੇ ਔਰ ਉਸ ਡਾਕਟਰ ਦੇ ਉੱਤੇ ਵੀ ਕਾਰਵਾਈ ਕੀਤੀ ਜਾਵੇ। ਇਸ ਮਾਮਲੇ ਦੇ ਵਿੱਚ ਹੁਣ ਪੁਲਿਸ ਪ੍ਰਸ਼ਾਸਨ ਦੁਆਰਾ ਕੀ ਕਾਰਵਾਈ ਕੀਤੀ ਜਾਂਦੀ ਹੈ, ਅਸੀਂ ਤੁਹਾਡੇ ਤੱਕ ਜ਼ਰੂਰ ਪਹੁੰਚਾਵਾਂਗੇ। ਧੰਨਵਾਦ।